ਭਾਰਤੀ ਫੌਜ ਦੀ ਦਸ ਜੈਕ ਰਾਈਫਲਸ ਯੂਨਿਟ ਦੇ ਨਾਇਕ ਅਜੇ ਸਲਾਰੀਆ ਦਾ ਅੱਠਵਾਂ ਸ਼ਹੀਦੀ ਦਿਹਾੜਾ ਸ਼ਹੀਦ ਸੈਨਿਕ ਪਰਿਵਾਰ ਸੁਰੱਖਿਆ ਪਰਿਸ਼ਦ ਦੇ ਚੇਅਰਮੈਨ ਕਰਨਲ ਸਾਗਰ ਸਿੰਘ ਸਲਾਰੀਆ ਦੀ ਪ੍ਰਧਾਨਗੀ ਹੇਠ ਪਿੰਡ ਦਰਸ਼ੋਪੁਰ ਵਿਖੇ ਸ਼ਹੀਦ ਦੀ ਯਾਦ ਵਿੱਚ ਬਣਾਈ ਗਈ ਯਾਦਗਾਰ ਵਿਖੇ ਮਨਾਇਆ ਗਿਆ ਤੇ ਜਿਸ ਵਿੱਚ ਲੈਫਟੀਨੈਂਟ ਜਨਰਲ ਜੇਐਸ ਢਿੱਲੋਂ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਤੇ ਇਹਨਾਂ ਤੋਂ ਇਲਾਵਾ ਗਰੁੱਪ ਕੈਪਟਨ ਅੰਕੁਰ ਸ਼ਾਹ, ਏਅਰ ਫੋਰਸ ਸਟੇਸ਼ਨ ਪਠਾਨਕੋਟ ਤੋਂ ਵਿੰਗ ਕਮਾਂਡਰ ਨਰਿੰਦਰ ਸਿੰਘ, ਸ਼ਹੀਦ ਸੈਨਿਕ ਪਰਿਵਾਰ ਸੁਰੱਖਿਆ ਪਰਿਸ਼ਦ ਦੇ ਜਨਰਲ ਸਕੱਤਰ ਕੁੰਵਰ ਰਵਿੰਦਰ ਸਿੰਘ ਵਿੱਕੀ, ਸ਼ਹੀਦ ਦੀ ਮਾਤਾ ਕਿਰਨ ਸਲਾਰੀਆ, ਪਿਤਾ ਕੈਪਟਨ ਰਸ਼ਪਾਲ ਸਿੰਘ ਆਦਿ ਵਿਸ਼ੇਸ਼ ਮਹਿਮਾਨ ਵਜੋਂ ਸ਼ਾਮਿਲ ਹੋਏ। ਦੱਸ ਦਈਏ, ਸ਼ਹੀਦ ਨੂੰ ਸ਼ਰਧਾਂਜਲੀ ਭੇਟ ਜਿਹੜੀ ਹੈ ਉਹਨਾਂ ਵੱਲੋਂ ਕੀਤੀ ਗਈ। ਸਭ ਤੋਂ ਪਹਿਲਾਂ ਸ਼ਹੀਦ ਨਾਇਕ ਅਜੇ ਸਲਾਰੀਆ ਦੀ ਮਾਤਾ ਕਿਰਨ ਸਲਾਰੀਆ ਨੇ ਆਪਣੇ ਸ਼ਹੀਦ ਪੁੱਤਰ ਦੀ ਤਸਵੀਰ ਅੱਗੇ ਸ਼ਮ੍ਹਾ ਰੋਸ਼ਨ ਕਰਕੇ ਅਤੇ ਸ਼ਰਧਾ ਦੇ ਫੁੱਲ ਭੇਂਟ ਕਰਕੇ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ। ਇਸ ਤੋਂ ਇਲਾਵਾ ਮੁੱਖ ਮਹਿਮਾਨਾਂ ਨੂੰ ਨਾਲ ਲੈ ਕੇ ਜਨਰਲ ਜੇਐਸ ਢਿੱਲੋਂ, ਗਰੁੱਪ ਕੈਪਟਨ ਅੰਕੁਰ ਸ਼ਾਹ, ਵਿੰਗ ਕਮਾਂਡਰ ਨਰਿੰਦਰ ਸਿੰਘ ਅਤੇ ਹੋਰ ਮਹਿਮਾਨਾਂ ਨੇ ਸ਼ਹੀਦ ਦੇ ਬੁੱਤ ਅੱਗੇ ਫੁੱਲ ਮਾਲਾਵਾਂ ਭੇਟ ਕਰਕੇ ਸਲਾਮੀ ਦਿੱਤੀ। ਤੇ ਸ਼ਰਧਾਂਜਲੀ ਸਮਾਗਮ ਨੂੰ ਸੰਬੋਧਨ ਕਰਦਿਆਂ ਮੁੱਖ ਮਹਿਮਾਨ ਲੈਫਟੀਨੈਂਟ ਜਨਰਲ ਜੇਐਸ ਢਿੱਲੋਂ ਨੇ ਕਿਹਾ ਕਿ ਪੰਜਾਬ ਨਾਇਕਾਂ ਦੀ ਜਨਮ ਭੂਮੀ ਹੈ, ਜਿਸ ਵਿੱਚ ਅਜੇ ਵਰਗੇ ਅਣਗਿਣਤ ਪੁੱਤਰਾਂ ਨੇ ਇਸ ਦੇਸ਼ ਦੀ ਏਕਤਾ ਅਤੇ ਅਖੰਡਤਾ ਨੂੰ ਕਾਇਮ ਰੱਖਣ ਦੇ ਲਈ ਆਪਣੀ ਜਾਨਾਂ ਤੱਕ ਕੁਰਬਾਨ ਕੀਤੀਆਂ ਨੇ। ਉਹਨਾਂ ਕਿਹਾ, ਅਜਿਹੇ ਅਮਰ ਨਾਇਕਾਂ ਨੂੰ ਜਨਮ ਦੇਣ ਵਾਲੀ ਸ਼ਹੀਦ ਪਰਿਵਾਰਾਂ ਦਾ ਦੇਸ਼ ਹਮੇਸ਼ਾ ਰਿਣੀ ਰਹੇਗਾ। ਅਸੀਂ ਉਹਨਾਂ ਨੂੰ ਜਿੰਨਾ ਮਰਜ਼ੀ ਸਤਿਕਾਰ ਦਈਏ, ਘੱਟ ਹੈ। ਦੇਸ਼ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਵਿੱਚ ਦੇਸ਼ ਭਗਤੀ ਦੀ ਭਾਵਨਾ ਜਗਾਉਣ ਲਈ ਵੱਖ-ਵੱਖ ਥਾਵਾਂ ਤੇ ਸ਼ਹੀਦਾਂ ਦੀਆਂ ਯਾਦਗਾਰਾਂ ਬਣਾ ਕੇ ਇਹਨਾਂ ਬਹਾਦਰਾਂ ਦੇ ਪਰਿਵਾਰਾਂ ਦਾ ਮਨੋਬਲ ਜਿਹੜਾ ਹੈ ਉਹ ਉੱਚਾ ਰੱਖਿਆ ਜਾਵੇ।
शहीद नायक अजय सलारिया जी का आठवां बलिदान दिवस उन्हीं के नाम पे बने स्मारक पर जो आयोजित किया गया। नायक अजय सलारिया अपने माता पिता के इकलौते बेटे थे, लेकिन वो काम कर गए जिन पर आज परिवार को ही नहीं, उनकी यूनिट को नहीं, सारे देश को नाज है। आज जहां अजय के बलिदान को मैं शत शत नमन करता हूं, वहीं उनके माता पिता को दिल की गहराइयों से मैं नमन करता हूं, उन्हें सैल्यूट करता हूं कि उन्होंने अपने बेटे की शहादत को एक इबादत मानते हुए सरकारों की तरफ नहीं देखा, अपने जेब से पैसा खर्च करके मंदिर बनाया, मंदिर में शहीद बेटे की प्रतिमा लगाई और अपने बेटे को भगवान मानते हुए सारा परिवार सुबह उठकर पहले उसकी प्रतिमा को भोग लगाता है, फिर अन्न ग्रहण करता है। इससे बढ़कर देशभक्ति की कर्तव्य परायणता की मिसाल कोई और हो नहीं सकती। सो ऐसे योद्धा भारतीय सेना के, देश की भावी पीढ़ी के लिए एक प्रेरणा स्रोत हैं, एक रोल मॉडल का काम करते हैं। सो आओ सभी ये संकल्प करें कि जो सपना इन शहीदों ने देखा है, उनकी सोच पर पहरा देते हुए उनके पदचिन्हों पर चलें। वो तो चले गए हमें ये संदेश देकर कि वतन को फिर से गिरवी मत रख देना ऐ वतन वालों, शहीदों ने बड़ी मुश्किल से ये कर्जे चुकाए हैं, यूं ही नहीं जगमगाए इस मंजिल के रास्ते, लाखों दिए खूने शहीदां से आए हैं, लाखों दिए खूने शहीदां से आए हैं। आओ प्रण करें, जो शमा, जो ज्योति अजय जैसे जांबाजों ने प्रज्वलित करी, सभी मिलकर अपनी देशभक्ति का, अपने भाईचारे का तेल उसमें डालते रहें और लो जो है इसी तरह प्रज्वलित रहे। एक बार फिर मैं इस प्रांगण की बलिदानी मिट्टी को कोटि कोटि प्रणाम करता हूँ, इस समरवीर के बहादुर माता पिता को नमन करता हूँ, प्रणाम करता हूँ, सैल्यूट करता हूँ, जिन्होंने ऐसा सपूत देश की बलिवेदी पर कुर्बान कर दिया। और दिल की गहराइयों से अपनी शहीद सैनिक परिवार सुरक्षा परिषद की तरफ से लेफ्टिनेंट जनरल जी एस ढिल्लों साहब, जो होशियारपुर से चलकर यहाँ आए हैं, इनका भी मैं आभार व्यक्त करता हूँ। हमारे इंडियन एयरफोर्स से हमारे ग्रुप कैप्टन आए हैं महेंद्र सर, विंग कमांडर साहब, इनका भी मैं अपने दिल की गहराइयों से, अंकुर सर जो हमारे ग्रुप कैप्टन है और नरेंद्र सर जो हमारे विंग कमांडर है, इनका भी आभार पर आभार व्यक्त करता हूं कि इनके आने से हमारे परिवारों का जो हौसला बढ़ा है। धन्यवाद। जय हिंद, जय भारत।
ਪਹਿਲੀ ਗੱਲ ਤੇ ਇਹ ਸਾਰੇ ਵੀਡੀਓ ਦੇਖਣ ਵਾਲੇ ਸਰੋਤਿਆਂ ਨੂੰ ਮੇਰਾ ਬਹੁਤ ਬਹੁਤ ਨਮਸਕਾਰ, ਜੈ ਹਿੰਦ। ਅੱਜ ਜਿਹੜਾ ਸ਼ਹੀਦ ਨਾਇਕ ਅਜੇ ਸਿੰਘ ਸਲਾਰੀਆ ਦਾ, ਅਜੇ ਕੁਮਾਰ ਸਲਾਰੀਆ ਦਾ ਇਹ ਫੰਕਸ਼ਨ ਹੈਗਾ, ਮੈਂ ਸ਼ਾਇਦ ਤੀਸਰੀ ਵਾਰ ਇੱਥੇ ਆ ਰਿਹਾ। ਆ ਕੇ ਮਨ ਇਹ ਹੁੰਦਾ, ਇੰਨਾ ਵਿਚਲਿਤ ਹੁੰਦਾ ਕਿ ਉਹਦੇ ਪਿਤਾ ਜੀ, ਕਿਉਂਕਿ ਇਹਨਾਂ ਦੇ ਘਰ ਦੇ ਵਿੱਚ ਉਹਦਾ ਆਪਣਾ ਸਟੈਚੂ ਬਣਾਇਆ, ਰੋਜ਼ ਉਹਨਾਂ ਦਾ ਪ੍ਰਸ਼ਾਦ, ਜਿਹੜਾ ਪ੍ਰਸ਼ਾਦਾ ਕਹਿ ਲਓ, ਉਹਨਾਂ ਦਾ ਖਾਣਾ ਕਹਿ ਲਓ, ਉਹ ਭੋਗ ਲਵਾ ਕੇ ਉਹਨੂੰ ਸਾਰਾ ਟੱਬਰ ਸ਼ੁਰੂ ਕਰਦੇ ਆ। ਤੇ ਇਹ ਬਹੁਤ ਬੜੀ ਗੱਲ ਹੈ ਕਿਉਂਕਿ ਇੱਕ ਪਿਤਾ ਲਈ ਆਪਣੇ ਬੇਟੇ ਦਾ, ਉਹਦੀ ਮਤਲਬ ਸ਼ਹੀਦੀ ਦਾ ਭਾਰ ਮੋਢੇ ਚੱਕਣਾ ਬੜਾ ਮੁਸ਼ਕਲ ਹੁੰਦਾ ਹੈ। ਪਰ ਇਹ ਕੈਪਟਨ ਰਛਪਾਲ ਸਿੰਘ ਜੀ ਸਲਾਰੀਆ ਉਹ ਇਕੱਲੇ ਨਹੀਂ ਚੱਕ ਸਕਦੇ ਸੀ। ਇਹ ਵਿੱਕੀ ਜੀ ਸਾਡੇ ਜਿਹੜੇ ਸ਼ਹੀਦ ਪਰਿਵਾਰਾਂ ਦੇ ਬਹੁਤ, ਇੱਕ ਨਹੀਂ, ਇਹ ਤੇ ਮੇਰਾ ਪਰਿਵਾਰਾਂ ਦੀ ਜਿਹੜੀ ਸ਼ਹੀਦਾਂ ਦੇ ਇਨਸਾਈਕਲੋਪੀਡੀਆ ਹੈਗੇ ਆ, ਔਰ ਜਿਹੜਾ ਇਹਨੀ ਇੱਕ ਵੈਬਸਾਈਟ ਬਣਾਇਆ, ਉੱਥੇ ਪੁਰਾਣੇ ਲੋਕਾਂ ਦੇ ਵੀ ਬਰਥਡੇ ਔਰ ਉਹਨਾਂ ਦੀਆਂ ਸ਼ਹੀਦੀ ਦਾ ਦਿਨ ਔਰ ਜਿਹੜੇ ਬੱਚੇ ਕਿੱਦਾਂ ਕਰ ਰਹੇ, ਉਹਨਾਂ ਦੀ ਵਾਈਫਸ ਕਿੱਦਾਂ ਕਰ ਰਹੀਆਂ, ਉਹ ਵੀ ਸਾਰਾ ਇਹਨੇ ਰੱਖਿਆ। ਤੇ ਬਹੁਤ ਬਹੁਤ ਇਹਨਾਂ ਦੀ ਐਫਰਟ ਨਾਲ ਇਹ ਹੋਇਆ। ਪਰ ਇੰਨੇ ਸ਼ਹੀਦ ਪਰਿਵਾਰਾਂ ਦੇ ਆਏ ਆ, ਜਿੱਦਾਂ ਕੱਲ ਸਲਾਰੀਆ ਸਰ ਹੈ, ਕਿੱਦਾਂ ਦੀ ਕੋਇਨਸੀਡੈਂਸ ਹੈ ਕਿ ਉਹਨਾਂ ਦਾ ਬੱਚਾ ਉਹਦੇ ਆਪਣੀ ਯੂਨਿਟ 'ਚ ਸ਼ਹੀਦ ਹੋਇਆ, ਲੈਫਟੀਨੈਂਟ ਸਲਾਰੀਆ, ਉਹਨੂੰ ਸ਼ੌਰਿਆ ਚੱਕਰਾ ਮਿਲਿਆ। ਔਰ ਇੱਥੇ ਅੱਜ ਹੋਰ ਪਰਿਵਾਰ ਵੀ ਬਹੁਤ ਸੀਗੇ ਜਿਹੜੇ ਆਪਣੇ ਬੱਚੇ ਸ਼ਹੀਦ ਹੋ ਗਏ, ਪਰ ਉਹਨਾਂ ਦੇ ਪੇਰੈਂਟਸ ਇੱਥੇ ਹੈਗੇ ਆ। ਤੇ ਵੀ ਚਲੋ ਬੜਾ ਨਾ ਯਾਦ ਕਹਿੰਦੇ ਨੇ, ਜਿੱਦਾਂ ਕਹਿੰਦੇ शहीदों की चिताओं पे लगेंगे हर वर्ष मेले, वतन पे मरने वालों का यही निशान होगा। ਤੇ ਇੰਨਾ ਯਾਦ ਕਰਦੇ ਰਹੀਏ, ਫਿਰ ਇਹਨਾਂ ਨੂੰ ਸ਼ਹੀਦ ਦੀ ਇੰਨੀ ਪਿੰਚ ਨਹੀਂ ਕਰਦੀ। ਅਗਰ ਭੁੱਲ ਜਾਈਏ, ਕਹਿੰਦੇ ਸ਼ਹੀਦ ਉਦੋਂ ਮਰਦਾ ਹੈ ਜਦੋਂ ਉਹਦਾ ਦੇਸ਼ ਉਹਨੂੰ ਯਾਦ ਕਰਨਾ ਭੁੱਲ ਜਾਂਦਾ ਹੈ। ਉਦਾਂ ਸ਼ਹੀਦ ਜਿੰਦਾ ਹੀ ਰਹਿੰਦਾ, ਜਿਹੜਾ ਕਿ ਅੱਜ ਇਹਨਾਂ ਦੀ ਐਫਰਟ ਨੇ ਇਹ ਨਾਇਕ ਅਜੇ ਕੁਮਾਰ ਸਲਾਰੀਆ ਨੂੰ ਜਿੰਦਾ ਰੱਖਿਆ। ਐ ਨਹੀਂ ਲੱਗਦਾ ਵੀ ਇਹ ਸ਼ਹੀਦ ਹੋ ਗਿਆ। ਤੇ ਅੱਜ ਇਹਨਾਂ ਨੇ ਬਹੁਤ ਬੜਾ ਪ੍ਰੋਗਰਾਮ, ਏਅਰ ਫੋਰਸ ਦੇ ਅਫਸਰ ਵੀ ਆਏ ਹੋਰ ਇੱਥੇ ਆ ਬੱਚਿਆਂ ਨੇ ਆ ਕੇ ਉਹਨਾਂ ਨੂੰ ਕੀਤਾ, ਬੱਚੇ ਮੋਟੀਵੇਟ ਹੋਣਗੇ ਫੌਜ 'ਚ ਜਾਣ ਲਈ। ਇਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਤੁਹਾਡਾ ਵਿੱਕੀ ਜੀ ਬਹੁਤ ਆਰਗੇਨਾਈਜ਼ ਕਰਨ ਲਈ ਬਹੁਤ ਧੰਨਵਾਦ। ਤੇ ਸਾਡੀਆਂ ਪਰਸਨਲ ਜਿਹੜੀਆਂ ਸਿੰਪਥੀਜ਼ ਹੈਗੀਆਂ ਕੈਪਟਨ ਰਛਪਾਲ ਸਿੰਘ ਸਲਾਰੀਆ, ਉਹਨਾਂ ਦੇ ਵਾਈਫ ਮਿਸਿਸ ਸਲਾਰੀਆ ਤੇ ਉਹਨਾਂ ਦੀ ਜਿਹੜੀ ਜਿਹੜੀ ਭੈਣ ਵਗੈਰਾ ਸਾਰੇ, ਉਹਨਾਂ ਦਾ ਬੀਐਸਐਫ 'ਚ ਹੈਗੇ ਇੰਸਪੈਕਟਰ ਸੰਦੀਪ ਕੌਰ, ਜਿਹੜੇ ਬੱਚੇ ਦਾ ਰੋਲ ਨਿਭਾ ਰਹੇ ਆ, ਸਾਰਿਆਂ ਨੂੰ ਮੇਰਾ ਦਿਲੋਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਉਹ ਸਾਰਿਆਂ ਦੇ ਨਾਮ ਲੈਣੇ ਮੁਸ਼ਕਿਲ ਨਹੀਂ ਹੈ, ਉਹ ਦਿਲ ਕਰਦਾ ਇੱਕ ਇੱਕ ਬੰਦੇ ਦੀ ਗਾਥਾ ਸੁਣਾਈਏ ਤੇ ਇਹ ਵਿੱਕੀ ਜੀ ਸੁਣਾਉਂਦੇ ਰਹਿੰਦੇ ਆ। ਚਲੋ ਇੱਕ ਵਾਰ ਸਾਰਿਆਂ ਦਾ thank you, thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਹਿੰਦ। ਸਾਰਿਆਂ ਸ਼ਹੀਦਾਂ ਨੂੰ ਮੇਰਾ ਸਲੂਟ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।